ਟਿਕਟ ਮਿਲ ਗਈ ਹੈ ਇਸ ਸਮੇਂ ਅਸੀਂ ਦਿਲ ਦੀਆਂ ਖਾਈਆਂ ਤੋਂ ਖੜਗੇ ਸਾਹਿਬ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਾਦ ਰੂ ਤਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਰੰਦਾਵਾ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਤੇ ਕਸਾਲੀ ਤੇ ਢੜਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਇਹ ਏਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਤੇ ਚੱਲ ਨਵਾਜਿਆ ਤੇ ਸਾਨੂੰ ਆਸ ਆ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਝੋਲੀ ਪਾਉਣਗੇ ਸਰ ਜੀ ਸਭ ਕੀ ਤੁਹਾਨੂੰ ਬਹੁਤ ਮੁਕਾਬਲਾ ਕਿਦਾਂ ਹੋਏਗਾ ਚੋ ਕੰਨਾ ਮੁਕਾਬਲਾ ਵਾ ਚੋ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਕਾਂਗਰਸ ਤੇ ਦੂਜੀ ਆਪਣਾ ਜੀਜੇਪੀ ਤੇ ਕਾਲੀਦਾ ਲਿਆ ਉਹ ਐਰਕਾਂ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦਾ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾਂ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋਂ ਦਿਨ ਵਧਦੀ ਆ ਤੇ ਪੰਜਾਬ ਚ ਕਾਂਗਰਸ ਦਾ ਹੀ ਜ਼ਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਕੰਮ ਵਿੱਚ ਝੂੜੀ ਮਾਰੀ ਜਾਂਦੇ ਹਨ ਜੀ 13 0 13 0 ਸਾਨੂੰ ਆਸ ਆ ਵੀ ਕਾਂਗਰਸ 13 ਦੀਆਂ 13 ਸੀਟਾਂ ਪੰਜਾਬ ਤੋਂ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਆ ਵੀ ਕਾਂਗਰਸ ਜਿਹੜੀ ਆ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ ਵਾਹ ਜੀ ਵਧਣ ਲਈ ਆ ਇਹ ਸਰਕਾਰ ਬਣਾਉਣੀ ਸੰਗੀਪ ਕੀ ਲੱਗਦਾ ਜੀ ਜੋ ਅਰਜ ਵਜਿੰਦਰ ਸਿੰਘ ਰੰਧਾਵਾ ਦਾ ਟਿਕਟ ਅਨਾਊਂਸ ਹੋਇਆ ਕੀ ਲੱਗਦਾ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿ ਰੰਧਾਵਾ ਸਾਹਿਬ ਨੂੰ ਟਿਕਟ ਮਿਲਣਾ ਵਰਕਰਾਂ ਚ ਇਨਾ ਉਤਸ਼ਾਹ ਹੈ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰੰਧਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਖਤਮ ਹੋ ਗਈ ਇੱਕਜੁੱਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ راہુલ ਗਾਂਧੀ ਉੱਤੇ ਹੈਈ ਕਮਾਂਡ ਦੀ ਝੋਲੀ ਚ ਪਾਈ ਜਾਏਗੀ ਨਹੀਂ ਲੋਕਲ ਤੇ ਚਲੋ ਸਾਰੇ ਨੇ ਪਰ ਉਹ ਬੰਦਾ ਜਿਹੜਾ ਇੱਕਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜੰਕਾ ਚ ਵਿਚਰਦਾ ਰਿਹਾ ਇਹ ਦਿੱਪਤੀ ਸੀਆਮੀ ਰਹੇ ਨੇ ਤਦ ਵੀ ਇਹ ਆਮ ਬੰਦਿਆਂ ਵਾਂਗ ਲੋਕਾਂ ਵਿੱਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ-ਤੇੜੇ ਜਿਨ੍ਹਾਂ ਨੇ ਇਹ ਦੇ ਰੰਧਾਵਾ ਸਾਹਿਬ ਕੋਲ ਪੈਦੇ ਲੈ ਨੇ ਤਨ ਰੰਧਾਵਾ ਸਾਹਿਬ ਉਹਨਾਂ ਨੇ ਦੁੱਖ ਸੁੱਖ ਚ ਹਰ ਵੇਲੇ ਕੰਮ ਆਇਆ ਇਹਨੂੰ ਵੀ ਚੇੜ ਹੋਈ ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ ਧਾਕੜ ਲੀਡਰ ਹੈ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਦੇ ਕੁੱਤੇ ਜਾਏ ਇਹ ਲੋਕ ਸਭਾ ਜੁਤੇ ਜਾ ਕੇ ਬੋਲਣ ਇਹ ਧਾਕੜ ਲੀਡਰ ਹੈ ਬੋਲ ਸਕਦੇ ਨੇ